ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਅਠਵੰਜਾ ਹਾਈਟੈਕ ਐਂਬੂਲੈਂਸਾਂ ਦਾ ਬੇੜਾ ਸਿਹਤ ਸੇਵਾਵਾਂ ਦੇ ਖੇਤਰ 'ਚ ਜੋੜ ਕੇ ਸੂਬੇ 'ਚ ਐਮਰਜੈਂਸੀ ਡਾਕਟਰੀ ਸੇਵਾਵਾਂ ਦਾ ਹੋਰ ਵਿਸਥਾਰ ਕੀਤਾ ਗਿਆ ਹੈ।
ਸ਼ਹਿਰੀ ਖੇਤਰ 'ਚ ਪੰਦਰਾਂ ਮਿੰਟ ਤੇ ਪੇਂਡੂ ਖੇਤਰ 'ਚ ਵੀਹ ਮਿੰਟ ਔਸਤਨ ਟਾਈਮ ਹੈ ਉੱਥੇ ਪਹੁੰਚਣ ਦਾ। ਕੋਈ ਕਿਸੇ ਕਿਸਮ ਦੀ ਜੇ ਕੋਈ ਰੱਬ ਨਾ ਕਰੇ ਇਸ ਤਰ੍ਹਾਂ ਦੀ ਐਮਰਜੈਂਸੀ ਹੋ ਜੇ, ਜੀਪੀਐਸ ਸਿਸਟਮ ਲੱਗੇ ਹੋਏ ਨੇ, ਆਪ ਵੀ ਅਸੀਂ ਚੈੱਕ ਕਰ ਸਕਦੇ ਹਾਂ ਕਿ ਗੱਡੀ ਕਿੱਥੇ ਹੈ।
ਇਹ ਐਂਬੂਲੈਂਸਾਂ ਅਤੀ ਆਧੁਨਿਕ ਉਪਕਰਨਾਂ ਨਾਲ ਲੈਸ ਹਨ, ਜਿਨ੍ਹਾਂ ਵਿੱਚ ਆਕਸੀਜਨ, ਐਂਬੂ ਬੈਗ, ਜੀਵਨ ਰੱਖਿਅਕ ਦਵਾਈਆਂ ਅਤੇ ਜੀਪੀਐਸ ਸਮਰੱਥ ਟਰੈਕਿੰਗ ਸਿਸਟਮ ਸ਼ਾਮਲ ਹਨ। ਇਸ ਤੋਂ ਇਲਾਵਾ ਇਹਨਾਂ ਐਂਬੂਲੈਂਸਾਂ ਦੇ ਵਿੱਚ ਡਿਲੀਵਰੀ ਲਈ ਵਿਸ਼ੇਸ਼ ਕਿੱਟ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਤਾਂ ਜੋ ਐਮਰਜੈਂਸੀ ਸਮੇਂ ਤੁਰੰਤ ਸਹਾਇਤਾ ਪ੍ਰਦਾਨ ਕੀਤੀ ਜਾ ਸਕੇ।
ਚੌਦਾਂ ਕਰੋੜ ਦੀ ਲਾਗਤ ਨਾਲ ਅਠਵੰਜਾ ਨਵੀਆਂ ਐਂਬੂਲੈਂਸਾਂ ਜਿਹੜੀਆਂ ਸ਼ਾਮਲ ਕੀਤੀਆਂ ਗਈਆਂ ਨੇ। ਇਹਦੇ ਵਿੱਚ ਸਾਰੇ ਲੇਟੈਸਟ, ਕਲੀ ਇਹ ਨਹੀਂ ਹੈ ਕਿ ਫੱਟਾ ਲਾਤਾ ਅੰਦਰ ਬਸ ਇੱਕ, ਇਹਦੇ ਵਿੱਚ ਬਹੁਤ ਸਾਰੀਆਂ ਮੈਡੀਕਲ ਦੇ ਨਾਲ ਰਿਲੇਟਡ ਜਿਹੜੀਆਂ, ਕਿਉਂਕਿ ਗੋਲਡਨ ਆਵਰ ਕਹਿੰਦੇ ਆ ਉਹਨੂੰ ਮੈਡੀਕਲ ਲੈਂਗੁਏਜ, ਉਹ ਘੰਟੇ ਦੇ ਵਿੱਚ ਜੇ ਕਿਤੇ ਐਂਬੂਲੈਂਸ ਜਾਂ ਕੋਈ ਫਸਟ ਏਡ ਜਾਂ ਕੋਈ ਸਹਾਇਤਾ ਮਿਲ ਜੇ ਤਾਂ ਜ਼ਿੰਦਗੀ ਬਚ ਸਕਦੀ ਹੈ।
ਨਮਸਕਾਰ ਦੋਸਤੋ, Dainik Savera ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ Makora Pattan ਦੇ ਬਾਹਰ ਖੜੇ ਆ, ਜਿਹੜੇ ਸੱਤ ਪਿੰਡ ਆ ਉਹਦੇ ਪਿੰਡਾਂ ਦੇ ਵਿੱਚ ਖੜੇ ਆ। ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਾਂ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂ, ਪਿੰਡਾਂ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ ਪਹਿਲਾਂ ਤਸਵੀਰਾਂ ਦੇ ਵਿੱਚ, ਕਿਉਂਕਿ ਅਸੀਂ ਵੀ ਅੱਜ ਬੇੜੀ ਦੇ ਜਿਹੜੇ ਕਿ ਪਾਰ ਆਏ ਹਾਂ ਔਰ ਪਿੰਡਾਂ ਦੀ ਜਾਇਜ਼ਾ ਲੈ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਕੀ ਹਾਲਾਤ ਹੈ। ਅਗਰ ਪਿੰਡਾਂ ਦੀ ਗੱਲ ਕੀਤੀ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕਾਂ ਦੇ ਘਰ ਦੇਖ ਸਕਦੇ ਹੋ, ਲੋਕਾਂ ਦੇ ਹਾਲਾਤ ਦੇਖ ਸਕਦੇ ਹੋ, ਕਿਉਂਕਿ ਪਹਿਲਾਂ ਹੀ ਲੋਕਾਂ ਨੂੰ ਇੱਕ ਬੇੜੀ ਦਿੱਤੀ ਗਈ ਸੀ ਜਿਹੜੀ ਆਰ ਪਾਰ ਕਰਦੀ ਸੀ, ਲੇਕਿਨ ਫਲੱਡ ਸਥਿਤੀ ਆਉਣ ਤੋਂ ਬਾਅਦ ਕਿਵੇਂ ਦੇ ਹਾਲਾਤ ਹੈ, ਕਿਵੇਂ ਲੋਕ ਮਹਿਸੂਸ ਕਰਦੇ, ਗੱਲਬਾਤ ਕਰਾਂਗੇ। ਕੁਝ ਲੋਕ ਸਾਡੇ ਪਿੰਡ ਨਾਲ ਜੁੜੇ ਆ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਗੱਲ ਕੀਤੀ ਜਾਵੇ ਤਾਂ ਕਿਵੇਂ ਦੇ ਹਾਲਾਤ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਹਾਲਾਤ ਇੱਥੇ ਬਹੁਤ ਹੀ ਮਾੜੇ ਆ ਜੀ। ਕੋਠੇ ਕਾਠੇ ਦੇਖਿਆ ਤਾਂ ਢਹਿ ਢੇਰੀ ਹੋ ਗਿਆ ਜੀ। ਪਾਣੀ, ਮੈਂ ਖੁਦ ਇੱਥੇ ਸੀ ਇਸ ਪਾਣੀ ਦੇ ਵਿੱਚ, ਮਤਲਬ ਵੀ ਪਾਣੀ ਪਹਿਲੋਂ ਤਾਂ ਆਲੇ ਦੁਆਲੇ ਘਰਾਂ ਦੇ ਹੋ ਗਿਆ, ਉਹ ਤੋਂ ਅਸੀਂ ਅੰਦਰ ਹੀ ਵੜ ਗਏ। ਜਦੋਂ ਅੰਦਰਾਂ 'ਚ ਪਾਣੀ ਚੜ੍ਹ ਗਿਆ ਤਾਂ ਫਿਰ ਅਸੀਂ ਕੋਠਿਆਂ 'ਤੇ ਚੜ੍ਹ ਗਏ ਅਤੇ ਕੋਠੇ ਵੀ ਜਿਹੜੇ ਦੇਖੋ ਇਸ ਦੇ ਜਿਹੜੇ ਦੇਖ ਕੇ ਡਰ ਆਉਂਦਾ ਵੀ ਇਹ ਕੋਠੇ ਜਿਹੜੇ ਡਿੱਗੇ ਕਰਦੇ ਨੇ, ਹੋ ਸਕਦਾ ਵੀ ਉਹ ਸਾਰੇ ਢੇਰੀ ਹੋ ਜਾਂਦੇ। ਹਾਂਜੀ, ਕੋਈ ਬਿਰਲੇ ਜਿਹੜੇ ਕੋਈ ਉੱਠਦੇ ਨੇ ਉਹ ਬਚੇ ਨੇ, ਨਹੀਂ ਅਤੇ ਬਾਕੀ ਸਾਰੇ ਕੋਠਿਆਂ ਨੂੰ ਦਰੇੜਾਂ ਆ ਗਈਆਂ। ਹਾਂਜੀ, ਉਹ ਵਿੱਚ ਰਹਿਣ ਯੋਗ ਨਹੀਂ ਰਹੇ ਜੀ। ਅਤੇ ਬਾਕੀ ਤੁਸੀਂ ਸਾਹਮਣੇ ਵੇਖਣ ਦੇ ਹੋ ਜੋ ਕੁਛ ਹੈਗਾ, ਬਹੁਤ ਹੀ ਮੰਦੀ ਹਾਲਾਤ ਹੈ ਜੀ। ਬੇੜੀ ਦਾ ਇੱਕ ਹੀ ਅਤੇ ਉਹ ਹੜ੍ਹ ਦੇ ਵਿੱਚ ਬੇੜੀ ਵੀ ਉਹ ਨਹੀਂ ਪਾ ਸਕੇ ਕਿਉਂਕਿ ਬੇਵੱਸੀ ਗੱਲ ਸੀ। ਹਾਂਜੀ, ਇਹ ਸੱਤਾਂ ਪਿੰਡਾਂ ਦਾ ਅਤੇ ਲਿੰਕ ਹੀ ਇੱਧਰੋਂ ਟੁੱਟ ਚੁੱਕਾ ਸੀ ਜੀ। ਇਹ ਤਾਂ ਪਰਮਾਤਮਾ ਹੀ ਜਾਣਦਾ ਵੀ ਇਹ ਦੁਨੀਆ ਰੱਬ ਨੇ ਕਿੱਦਾਂ ਬਚਾ ਕੇ ਰੱਖੀ ਆ ਅਤੇ ਕਿੱਦਾਂ ਬਚੀ ਆ, ਉਹਦੀ ਕਿਰਪਾ ਨਾਲ, ਨਹੀਂ ਤਾਂ ਕੋਈ ਬਚਣ ਦਾ ਰੰਦ ਨਹੀਂ।
ਅਗਰ ਡੰਗਰਾਂ ਦੀ ਗੱਲ ਕੀਤੀ ਹੈ ਤੇ ਕਿਵੇਂ ਕਿਵੇਂ ਦੇ ਹਾਲਾਤ ਆ ਡੰਗਰਾਂ ਦੇ?
ਦੇਖੋ ਜੀ, ਡੰਗਰਾਂ ਦੀ ਹਾਲਾਤ ਹੈ ਜਿਹੜੀ ਉਹ ਬਹੁਤ ਹੀ ਮਾੜੀ ਆ।
ਅਤੇ ਕੁਛ ਤਾਂ ਜ਼ਿਆਦਾ ਰੁੜ ਗਏ ਨੇ, ਮਰ ਗਏ। ਜਿਹੜੇ ਰੁੜ ਗਏ ਉੱਧਰ ਪਾਕਿਸਤਾਨ 'ਚ, ਉੱਧਰ ਨੂੰ ਗਾਂਹ ਨੂੰ ਲੰਘ ਗਏ, ਉਹ ਕੀ ਪਤਾ ਵੀ ਕਿੱਧਰ ਚੱਲ ਗਏ, ਕਿੱਧਰ ਨਹੀਂ, ਲੱਗੇ ਜਾਂ ਨਹੀਂ ਲੱਗੇ। ਹਾਂਜੀ, ਅਤੇ ਜਿਹੜੇ ਹੈ ਨੇ ਉਹਨਾਂ ਨੂੰ ਵੀ ਇਹੋ ਜਿਹੇ ਚੱਕਰਗਾਰ ਦੇ ਵਿੱਚ ਬੜਾ ਮੁਸ਼ਕਿਲ ਹੈ ਜੀ, ਪੱਠੇ ਪੁੱਠੇ ਦਾ, ਚਾਰੇ ਦਾ ਬਹੁਤ ਹੀ ਔਖਾ ਹੈ।
ਤੇ ਅਗਰ ਖਾਣ ਪੀਣ ਦੀ ਸਮੱਗਰੀ ਦੀ ਗੱਲ ਕੀਤੀ ਜਾਏ ਤੇ ਕਿੰਨਾ ਕੁ ਲੋਕਾਂ ਨੂੰ ਦਿੱਤਾ ਗਿਆ ਜਾਂ ਕਿਸੇ ਨੂੰ ਭੇਜਿਆ ਗਿਆ?
ਦੇਖੋ ਜੀ, ਸਮਾਨ ਹੈ ਜਿਹੜਾ ਉਹ ਤਾਂ ਚਲੋ ਹੈ, ਜਦੋਂ ਪਾਣੀ ਥੋੜ੍ਹਾ ਘੱਟ ਹੋਇਆ ਹੜ੍ਹਾਂ ਦੇ ਵਿੱਚ ਤਾਂ ਬਹੁਤ ਹੀ ਬੁਰਾ ਲੋਕਾਂ ਦਾ ਹਾਲ ਸੀ, ਕਿਉਂਕਿ ਖਾਣ ਪੀਣ ਦੀ ਤੰਗੀ ਸੀ। ਜਦੋਂ ਥੋੜ੍ਹਾ ਜਿਹਾ ਉਹ ਮਤਲਬ ਜਹਾਜ਼ਾਂ ਨੇ ਸੁੱਟਿਆ, ਹੈਲੀਕਾਪਟਰ ਨੇ ਜਾਂ ਦੂਜੇ ਅਗਨਬੋਟ ਜਿਹੜੇ ਪੈਣ ਲੱਗੇ, ਉਹ ਲੋਕੀ ਫਿਰ ਉੱਧਰੋਂ ਰਾਸ਼ਨ ਵੰਡਣ ਵਾਸਤੇ ਆਏ। ਚਲੋ ਉਹ ਮਤਲਬ ਥੋੜ੍ਹੇ ਥੋੜ੍ਹੇ ਕਿਸੇ ਨੂੰ ਆਪਣਾ ਗੁਜ਼ਾਰਾ ਗੁਜ਼ਾਰਾ ਜਿਹੜਾ ਲੋਕਾਂ ਨੇ ਕੀਤਾ। ਮਤਲਬ ਹਾਲਾਤ ਤਾਂ ਜਿਹੜੀ ਦੇਖੀ ਜਾਏ ਤਾਂ ਉਹ ਮਾੜੀ ਹੈ ਹਾਂਜੀ।
ਜੀ। ਸਰ, ਗੱਲ ਕੀਤੀ ਜਾਏ ਤੇ ਕਿੰਨੇ ਕੁ ਲੋਕ ਹਾਲੇ ਤੱਕ ਪਿੰਡ ਦੇ ਵਿੱਚ ਫਸ ਚੁੱਕੇ ਆ ਤੇ ਔਰ ਕਿੰਨੇ ਲੋਕਾਂ ਨੂੰ ਰੈਸਕਿਊ ਕੀਤਾ ਗਿਆ ਹਾਲੇ ਤੱਕ?
ਦੇਖੋ ਜੀ, ਇਹ ਤਾਂ ਮਤਲਬ ਅੰਦਾਜ਼ਾ ਨਹੀਂ ਹੈ ਜੀ, ਮਤਲਬ ਕਿੰਨੇ ਕੁ ਨਿਕਲੇ ਆ, ਕਿੰਨੇ ਕੁ ਨਹੀਂ ਆ। ਮਤਲਬ ਅਸੀਂ ਉਦੋਂ ਇੱਥੇ ਛੇ ਜੀ ਸੀ ਜੀ, ਮਤਲਬ ਕੋਠੇ ਦੇ ਉੱਤੇ ਚੜ੍ਹਦੇ, ਅਤੇ ਕੋਠਾ ਵੀ ਮਤਲਬ ਵੀ ਜਦੋਂ ਪਾਣੀ ਦੀ ਫਲ ਵੱਜਦੀ ਸੀ ਨਾ ਤਾਂ ਕੋਠਾ ਹਿੱਲਦਾ ਸੀ। ਅਤੇ ਚਲੋ ਉਹ ਹੈਲੀਕਾਪਟਰ ਆਇਆ, ਹਾਂਜੀ, ਉਹ ਕਟਾਰੂ ਚੱਕ ਦੀ ਬੜੀ ਮਿਹਰਬਾਨੀ ਆ ਜੀ, ਉਹਨਾਂ ਮਤਲਬ ਹੈਲੀਕਾਪਟਰ ਘੱਲਿਆ, ਉਹਨਾਂ ਮਿਲਾਪ ਕੀਤਾ ਅਤੇ ਉਹ ਜਹਾਜ਼ ਨੇ ਫਿਰ ਚਾੜ੍ਹ ਕੇ ਸਾਨੂੰ ਖੜ੍ਹਿਆ, ਇੱਥੋਂ ਨਿਕਲ ਕੇ ਅਸੀਂ ਗਏ। ਉੱਦਾਂ ਦੋ ਤਿੰਨ ਚੱਕਰ ਹੋਰ ਚਾਰ ਲਾਏ। ਹਾਂਜੀ, ਇਹ ਨਹੀਂ ਪਤਾ ਵੀ ਹੁਣ ਕਿਹੜੇ ਕਿਹੜੇ ਲੋਕ ਗਏ ਜਾਂ ਕਿਹੜੇ।
ਜੀ ਜੀ ਬਿਲਕੁਲ ਬਿਲਕੁਲ, ਦੇਖ ਸਕਦੇ ਹੋ ਪਿੰਡ ਦੇ ਲੋਕਾਂ ਨੇ ਆਪਣੇ ਹਾਲਾਤ ਦੱਸਿਆ ਕਿ ਕਾਫੀ ਜ਼ਿਆਦਾ ਕਿਹੜੇ ਹਾਲਾਤ ਸੀ, ਖਸਤਾ ਹਾਲਾਤ ਸੀ, ਕਿਉਂਕਿ ਇਹਦੇ ਕੋਈ ਆਪਸ਼ਨ ਨਹੀਂ ਸੀ, ਕੋਈ ਜ਼ਰੀਆ ਨਹੀਂ ਹੈਗਾ ਸੀ। ਅਗਰ ਹੈਲੀ ਦੀ ਮਦਦ ਵੀ ਨਹੀਂ ਮਿਲਦੀ ਤਾਂ ਇਹ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਕਿ ਗੱਲ ਕੀਤੀ ਹੈ ਤਾਂ ਦੱਸਿਆ ਕਿ ਡੰਗਰ ਹੈਗੇ, ਡੰਗਰ ਵੀ ਕਾਫੀ ਜ਼ਿਆਦਾ ਕਿਹੜੇ ਪਾਣੀ ਦੇ ਵਹਾਅ ਦੇ ਵਿੱਚ ਡਿੱਗ ਵਹਿ ਗਏ ਆ, ਲੇਕਿਨ ਪਤਾ ਨਹੀਂ ਚੱਲਦਾ। ਹੁਣ ਸਰਕਾਰਾਂ ਵੱਲ ਵਾਅਦੇ ਵੀ ਕੀਤੇ, ਦਾਅਵੇ ਵੀ ਕੀਤੇ ਜਾ ਰਹੇ ਆ। ਇਹਦੀ ਵੀ ਮੰਗ ਹੈ ਕਿ ਜਲਦੀ ਤੋਂ ਜਲਦੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਅਸੀਂ ਆਪਣਾ ਘਰ ਦਾ ਪਰਿਵਾਰ ਪਾਸ਼ਣ ਪਾਲਣ ਕਰ ਸਕੀਏ। ਦੇਖਦੇ ਹੋ Dainik Savera ਟੀਵੀ, ਮੈਂ ਨਿਤਿਨ ਦੀਨਾ। ਨਮਸਕਾਰ ਦੋਸਤੋ, Dainik Savera ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ Makora Pattan ਦੇ ਬਾਹਰ ਖੜੇ ਆ, ਕਿਹੜੇ ਸੱਤ ਪਿੰਡ ਆ, ਉਹਦੇ ਪਿੰਡਾਂ ਦੇ ਵਿੱਚ ਖੜੇ ਆ। ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਾਂ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂ। ਪਿੰਡਾਂ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ ਪਹਿਲਾਂ ਤਸਵੀਰਾਂ ਦੇ ਵਿੱਚ, ਕਿਉਂਕਿ ਅਸੀਂ ਵੀ ਅੱਜ ਬੇੜੀ ਦੇ ਜਿਹੜੇ ਕਿ ਪਾਰ ਆਏ ਹਾਂ ਔਰ ਪਿੰਡਾਂ ਦੀ ਜਾਇਜ਼ਾ ਲੈ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਕੀ ਹਾਲਾਤ ਹੈ। ਔਰ ਪਿੰਡਾਂ ਦੀ ਗੱਲ ਕੀਤੀ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕਾਂ ਦੇ ਘਰ ਦੇਖ ਸਕਦੇ ਹੋ, ਲੋਕਾਂ ਦੇ ਹਾਲਾਤ ਦੇਖ ਸਕਦੇ ਹੋ, ਕਿਉਂਕਿ ਪਹਿਲਾਂ ਹੀ ਲੋਕਾਂ ਨੂੰ ਇੱਕ ਬੇੜੀ ਦਿੱਤੀ ਗਈ ਸੀ ਜਿਹੜੀ ਆਰ ਪਾਰ ਕਰਦੀ ਸੀ, ਲੇਕਿਨ ਫਲੱਡ ਸਥਿਤੀ ਆਉਣ ਤੋਂ ਬਾਅਦ ਕਿਵੇਂ ਦੇ ਹਾਲਾਤ ਹੈ, ਕਿਵੇਂ ਲੋਕ ਮਹਿਸੂਸ ਕਰਦੇ, ਗੱਲਬਾਤ ਕਰਾਂਗੇ। ਕੁਝ ਲੋਕ ਸਾਡੇ ਪਿੰਡ ਨਾਲ ਜੁੜੇ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਗੱਲ ਕੀਤੀ ਜਾਵੇ ਤਾਂ ਕਿਵੇਂ ਦੇ ਹਾਲਾਤ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਹਾਲਾਤ ਇੱਥੇ ਬਹੁਤ ਹੀ ਮਾੜੇ ਆ ਜੀ। ਕੋਠੇ ਕਾਠੇ ਦੇਖਿਆ ਤੁਹਾਂ, ਢਹਿ ਢੇਰੀ ਹੋ ਗਿਆ ਜੀ। ਪਾਣੀ, ਮੈਂ ਖੁਦ ਇੱਥੇ ਸੀ ਇਸ ਪਾਣੀ ਦੇ ਵਿੱਚ, ਮਤਲਬ ਵੀ ਪਾਣੀ ਪਹਿਲੋਂ ਤਾਂ ਆਲੇ ਦੁਆਲੇ ਘਰਾਂ ਦੇ ਹੋ ਗਿਆ, ਉਹ ਤੋਂ ਅਸੀਂ ਅੰਦਰ ਹੀ ਵੜ ਗਏ। ਜਦੋਂ ਅੰਦਰਾਂ 'ਚ ਪਾਣੀ ਚੜ੍ਹ ਗਿਆ ਤਾਂ ਫਿਰ ਅਸੀਂ ਕੋਠਿਆਂ 'ਤੇ ਚੜ੍ਹ ਗਏ, ਅਤੇ ਕੋਠੇ ਵੀ ਜਿਹੜੇ ਦੇਖੋ ਇਸ ਦੇ ਜਿਹੜੇ ਦੇਖ ਕੇ ਡਰ ਆਉਂਦਾ ਵੀ ਇਹ ਕੋਠੇ ਜਿਹੜੇ ਡਿੱਗੇ ਕਰਦੇ ਨੇ, ਹੋ ਸਕਦਾ ਵੀ ਉਹ ਸਾਰੀ ਢੇਰੀ ਹੋ ਜਾਂਦੇ। ਹਾਂਜੀ, ਕੋਈ ਬਿਰਲੇ ਜਿਹੜੇ ਕੋਈ ਉੱਠਦੇ ਨੇ ਉਹ ਬਚੇ ਰਹੇ ਨੇ ਅਤੇ ਬਾਕੀ ਸਾਰੇ ਕੋਠਿਆਂ ਨੂੰ ਦਰੇੜਾਂ ਆ ਗਈਆਂ। ਹਾਂਜੀ, ਉਹ ਵਿੱਚ ਰਹਿਣ ਯੋਗ ਨਹੀਂ ਰਹੇ ਜੀ।
ਅਤੇ ਬਾਕੀ ਤੁਸੀਂ ਸਾਹਮਣੇ ਵੇਖਣ ਦੇ ਹੋ ਜੋ ਕੁਛ ਹੈਗਾ, ਬਹੁਤ ਹੀ ਮੰਦੀ ਹਾਲਾਤ ਹੈ ਜੀ। ਬੇੜੀ ਦਾ ਇੱਕ ਹੀ ਅਤੇ ਉਹ ਹੜ੍ਹ ਦੇ ਵਿੱਚ ਬੇੜੀ ਵੀ ਉਹ ਨਹੀਂ ਪਾ ਸਕੇ ਕਿਉਂਕਿ ਬੇਵੱਸੀ ਗੱਲ ਸੀ। ਹਾਂਜੀ, ਇਹ ਸੱਤਾਂ ਪਿੰਡਾਂ ਦਾ ਅਤੇ ਲਿੰਕ ਹੀ ਇੱਧਰੋਂ ਟੁੱਟ ਚੁੱਕਾ ਸੀ ਜੀ। ਇਹ ਤਾਂ ਪਰਮਾਤਮਾ ਹੀ ਜਾਣਦਾ ਵੀ ਇਹ ਦੁਨੀਆ ਰੱਬ ਨੇ ਕਿੱਦਾਂ ਬਚਾ ਕੇ ਰੱਖੀ ਆ ਅਤੇ ਕਿੱਦਾਂ ਬਚੀ ਆ, ਉਹਦੀ ਕਿਰਪਾ ਨਾਲ, ਨਹੀਂ ਤਾਂ ਕੋਈ ਬਚਣ ਦਾ ਰੰਦ ਨਹੀਂ।
ਅਗਰ ਡੰਗਰਾਂ ਦੀ ਗੱਲ ਕੀਤੀ ਹੈ ਤੇ ਕਿਵੇਂ ਕਿਵੇਂ ਦੇ ਹਾਲਾਤ ਆ ਡੰਗਰਾਂ ਦੇ?
ਦੇਖੋ ਜੀ, ਡੰਗਰਾਂ ਦੀ ਹਾਲਾਤ ਹੈ ਜਿਹੜੀ ਉਹ ਬਹੁਤ ਹੀ ਮਾੜੀ ਆ। ਅਤੇ ਕੁਛ ਤਾਂ ਜ਼ਿਆਦਾ ਰੁੜ ਗਏ ਨੇ, ਮਰ ਗਏ। ਜਿਹੜੇ ਰੁੜ ਗਏ ਉੱਧਰ ਪਾਕਿਸਤਾਨ 'ਚ, ਉੱਧਰ ਨੂੰ ਗਾਂਹ ਨੂੰ ਲੰਘ ਗਏ, ਉਹ ਕੀ ਪਤਾ ਵੀ ਕਿੱਧਰ ਚੱਲ ਗਏ, ਕਿੱਧਰ ਨਹੀਂ ਲੱਗੇ ਜਾਂ ਨਹੀਂ ਲੱਗੇ। ਹਾਂਜੀ, ਅਤੇ ਜਿਹੜੇ ਹੈ ਨੇ ਉਹਨਾਂ ਨੂੰ ਵੀ ਇਹੋ ਜਿਹੇ ਚੱਕਰਗਾਰ ਦੇ ਵਿੱਚ ਬੜਾ ਮੁਸ਼ਕਿਲ ਹੈ ਜੀ, ਪੱਠੇ ਪੁੱਠੇ ਦਾ, ਚਾਰੇ ਦਾ ਬਹੁਤ ਹੀ ਔਖਾ ਹੈ।
ਤੇ ਅਗਰ ਖਾਣ ਪੀਣ ਦੀ ਸਮੱਗਰੀ ਦੀ ਗੱਲ ਕੀਤੀ ਹੈ ਤੇ ਕਿੰਨਾ ਕੁ ਲੋਕਾਂ ਨੂੰ ਦਿੱਤਾ ਗਿਆ ਜਾਂ ਕਿਸੇ ਨੂੰ ਭੇਜਿਆ ਗਿਆ?
ਦੇਖੋ ਜੀ, ਸਮਾਨ ਹੈ ਜਿਹੜਾ ਉਹ ਤਾਂ ਚਲੋ ਹੈ, ਜਦੋਂ ਪਾਣੀ ਥੋੜ੍ਹਾ ਘੱਟ ਹੋਇਆ, ਹੜ੍ਹਾਂ ਦੇ ਵਿੱਚ ਤਾਂ ਬਹੁਤ ਹੀ ਬੁਰਾ ਲੋਕਾਂ ਦਾ ਹਾਲ ਸੀ ਕਿਉਂਕਿ ਖਾਣ ਪੀਣ ਦੀ ਤੰਗੀ ਸੀ। ਜਦੋਂ ਥੋੜ੍ਹਾ ਜਿਹਾ ਉਹ ਮਤਲਬ ਜਹਾਜ਼ਾਂ ਨੇ ਸੁੱਟਿਆ, ਹੈਲੀਕਾਪਟਰ ਨੇ ਜਾਂ ਦੂਜੇ ਅਗਨਬੋਟ ਜਿਹੜੇ ਪੈਣ ਲੱਗੇ, ਉਹ ਲੋਕੀ ਫਿਰ ਉੱਧਰੋਂ ਰਾਸ਼ਨ ਵੰਡਣ ਵਾਸਤੇ ਆਏ। ਚਲੋ ਉਹ ਮਤਲਬ ਥੋੜ੍ਹੇ ਥੋੜ੍ਹੇ ਕਿਸੇ ਨੂੰ ਆਪਣਾ ਗੁਜ਼ਾਰਾ ਫੁਜ਼ਾਰਾ ਜਿਹੜਾ ਲੋਕਾਂ ਨੇ ਕੀਤਾ। ਮਤਲਬ ਹਾਲਾਤ ਤਾਂ ਜਿਹੜੀ ਦੇਖੀ ਜਾਏ ਤਾਂ ਉਹ ਮਾੜੀ ਹੈ ਹਾਂਜੀ।
ਜੀ। ਸਰ, ਗੱਲ ਕੀਤੀ ਹੈ ਤੇ ਕਿੰਨੇ ਕੁ ਲੋਕ ਹਾਲੇ ਤੱਕ ਪਿੰਡ ਦੇ ਵਿੱਚ ਫਸ ਚੁੱਕੇ ਆ ਤੇ ਔਰ ਕਿੰਨੇ ਲੋਕਾਂ ਨੂੰ ਰੈਸਕਿਊ ਕੀਤਾ ਗਿਆ ਹਾਲੇ ਤੱਕ?
ਦੇਖੋ ਜੀ, ਇਹ ਤਾਂ ਮਤਲਬ ਅੰਦਾਜ਼ਾ ਨਹੀਂ ਹੈ ਜੀ ਮਤਲਬ ਕਿੰਨੇ ਕੁ ਨਿਕਲੇ ਆ, ਕਿੰਨੇ ਕੁ ਨਹੀਂ ਆ। ਮਤਲਬ ਅਸੀਂ ਉਦੋਂ ਇੱਥੇ ਛੇ ਜੀਅ ਸੀ ਜੀ, ਮਤਲਬ ਕੋਠੇ ਦੇ ਉੱਤੇ ਚੜ੍ਹਦੇ, ਅਤੇ ਕੋਠਾ ਵੀ ਮਤਲਬ ਵੀ ਜਦੋਂ ਪਾਣੀ ਦੀ ਫਰ ਵੱਜਦੀ ਸੀ ਨਾ ਤਾਂ ਕੋਠਾ ਹਿੱਲਦਾ ਸੀ। ਅਤੇ ਚਲੋ ਉਹ ਹੈਲੀਕਾਪਟਰ ਆਇਆ, ਹਾਂਜੀ, ਉਹ ਕਟਾਰੂ ਚੱਕ ਦੀ ਬੜੀ ਮਿਹਰਬਾਨੀ ਆ ਜੀ, ਉਹਨਾਂ ਮਤਲਬ ਹੈਲੀਕਾਪਟਰ ਘੱਲਿਆ, ਉਹਨਾਂ ਮਿਲਾਪ ਕੀਤਾ ਅਤੇ ਉਹ ਜਹਾਜ਼ 'ਤੇ ਫਿਰ ਚੜ੍ਹ ਕੇ ਸਾਨੂੰ ਖੜ੍ਹਿਆ, ਇੱਥੋਂ ਨਿਕਲ ਕੇ ਅਸੀਂ ਗਏ। ਉੱਦਾਂ ਦੋ ਤਿੰਨ ਚੱਕਰ ਹੋਰ ਚਾਰ ਲਾਏ। ਹਾਂਜੀ, ਇਹ ਨਹੀਂ ਪਤਾ ਵੀ ਹੁਣ ਕਿਹੜੇ ਕਿਹੜੇ ਲੋਕ ਗਏ ਜਾਂ ਕਿਹੜੇ।
ਜੀ ਜੀ ਬਿਲਕੁਲ ਬਿਲਕੁਲ ਦੇਖ ਸਕਦੇ ਹੋ ਪਿੰਡ ਦੇ ਲੋਕਾਂ ਨੇ ਆਪਣੇ ਹਾਲਾਤ ਦੱਸਿਆ ਕਿ ਕਾਫੀ ਜ਼ਿਆਦਾ ਕਿਹੜੇ ਹਾਲਾਤ ਸੀ, ਖਸਤਾ ਹਾਲਾਤ ਸੀ, ਕਿਉਂਕਿ ਇਹਦੇ ਕੋਈ ਆਪਸ਼ਨ ਨਹੀਂ ਸੀ, ਕੋਈ ਜ਼ਰੀਆ ਨਹੀਂ ਹੈਗਾ ਸੀ।
ਹਾਂਜੀ।
ਅਗਰ ਹੈਲੀ ਦੀ ਮਦਦ ਵੀ ਨਹੀਂ ਮਿਲਦੀ ਤਾਂ ਇਹ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਕਿ ਗੱਲ ਕੀਤੀ ਹੈ ਤਾਂ ਦੱਸਿਆ ਕਿ ਡੰਗਰ ਹੈਗੇ, ਡੰਗਰ ਵੀ ਕਾਫੀ ਜ਼ਿਆਦਾ ਕਿਹੜੇ ਪਾਣੀ ਦੇ ਵਹਾਅ ਦੇ ਵਿੱਚ ਡਿੱਗ ਬਹਿ ਗਏ ਆ, ਲੇਕਿਨ ਪਤਾ ਨਹੀਂ ਚੱਲਦਾ। ਹੁਣ ਸਰਕਾਰਾਂ ਵੱਲ ਵਾਅਦੇ ਵੀ ਕੀਤੇ, ਦਾਅਵੇ ਵੀ ਕੀਤੇ ਜਾ ਰਹੇ ਆ। ਇਹਦੀ ਵੀ ਮੰਗ ਹੈ ਕਿ ਜਲਦੀ ਤੋਂ ਜਲਦੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਅਸੀਂ ਆਪਣਾ ਘਰ ਦਾ ਪਰਿਵਾਰ ਪਾਸ਼ਣ ਪਾਲਣ ਕਰ ਸਕੀਏ। ਦੇਖਦੇ ਹੋ Dainik Savera ਟੀਵੀ, ਮੈਂ ਨਿਤਿਨ ਦੀਨਾ।